ਦੋਰਾਹਾ ਦੇ ਪਿੰਡ ਬਿਲਾਸਪੁਰ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ SGPC ਤੇ ਡੇਰਾ ਮਹੰਤ ਪ੍ਰਬੰਧਕਾਂ ਵਿਚਕਾਰ ਖੂਨੀ ਝੜਪ ਹੋਈ ਹੈ। 20 ਏਕੜ ਤੋਂ ਵੱਧ ਜ਼ਮੀਨ ਦਾ ਇਹ ਵਿਵਾਦ ਅਦਾਲਤ ਵਿੱਚ ਸੁਣਵਾਈ ਅਧੀਨ ਹੈ। ਡੇਰਾ ਮਹੰਤ ਪ੍ਰਬੰਧਕ ਉਕਤ ਜ਼ਮੀਨ ਨੂੰ ਆਪਣੀ ਦੱਸ ਰਹੇ ਨੇ, ਜਦਕਿ SGPC ਦਾ ਕਹਿਣਾ ਹੈ ਕਿ ਉਕਤ ਜ਼ਮੀਨ ਗੁਰੂ ਘਰ ਦੀ ਹੈ। ਲੇਕਿਨ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ ਦੋਹਾਂ ਹੀ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਇਸ ਝੜਪ ਦੇ ਵਿੱਚ ਦੋਹਾਂ ਹੀ ਧਿਰਾਂ ਦੇ ਮੈਂਬਰ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ। ਘਟਨਾ ਤੋਂ ਬਾਅਦ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹਸਪਤਾਲ ਜ਼ਖਮੀਆਂ ਦਾ ਹਾਲ ਜਾਣਨ ਪਹੁੰਚੇ ਤੇ ਇਸ ਦੌਰਾਨ ਉਹਨਾਂ ਆਪਣਾ ਪੱਖ ਰੱਖਦੇ ਹੋਏ ਕਿਹਾ ਕਿ ਜ਼ਮੀਨ ਗੁਰੂ ਘਰ ਦੀ ਹੈ ਤੇ ਮਹੰਤਾਂ ਨੇ ਇਸ ਤੇ ਕਬਜ਼ਾ ਕੀਤਾ ਹੋਇਆ ਹੈ।
ਚਲੋ, ਇਹ ਤਾਂ ਕਿਉਂਕਿ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਲੰਬੇ ਅਰਸੇ ਦਾ ਕੇਸ ਜਿੱਤਿਆ ਸੀਗਾ ਤੇ ਉਹਦਾ ਕਬਜ਼ਾ ਆਲਰੇਡੀ ਭਾਵੇਂ ਕਾਗਜ਼ਾਂ 'ਚ ਸਾਡੇ ਕੋਲੇ ਚੱਲ ਰਿਹਾ, ਔਰ ਉਹਦੇ ਸੰਬੰਧ ਚ ਆਏ ਸੀ।
ਇੱਕ ਮਿੰਟ ਪ੍ਰਧਾਨ ਜੀ, ਰੁਕ ਕੇ ਪ੍ਰਧਾਨ ਜੀ, ਹਾਂਜੀ।
ਉਹਦੇ ਵਿੱਚ ਇਹ ਕਿਉਂਕਿ ਜਿਹੜੇ ਕਬਜ਼ਾ ਕਿਸੇ ਕੋਲ ਹੁੰਦਾ, ਛਡਾਉਣ ਚੀਜ਼ ਛੱਡਣੀ ਬਹੁਤ ਔਖੀ ਹੁੰਦੀ ਆ, ਤੇ ਮੈਂ ਸਮਝਦਾ ਬਈ ਨਹੀਂ ਹੋ ਗਈ ਗੱਲ।
ਪ੍ਰਧਾਨ ਜੀ, ਇੱਕ ਮਿੰਟ ਦਿਓ, ਬਸ ਇੱਕ ਮਿੰਟ ਨਹੀਂ, ਜਿਹੜੀ ਝੜਪ ਹੋਈ ਹੈ ਜੀ ਅੱਜ
ਝੜਪ ਫਿਰ ਇਹ ਗਲਤ ਹੈ ਨਾ ਹੁਣ ਜਿਹੜੇ ਝੜਪ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਕਬਜ਼ਾ, ਸ਼੍ਰੋਮਣੀ ਕਮੇਟੀ ਜ਼ਿਆਦਾ ਤੇ ਕੇਸ ਜਿੱਤੇ ਉਹ ਸਾਰਾ ਕੁਝ ਆ, ਤੇ ਫਿਰ ਜੇ ਆਪਾਂ ਕਬਜ਼ੇ ਦੇ ਵਿੱਚ ਆ ਕੇ ਕੋਈ ਦਖਲਅੰਦਾਜ਼ੀ ਕਰੂਗਾ ਤੇ ਨੈਚੁਰਲੀ ਫਿਰ ਦਖਲਅੰਦਾਜ਼ੀ ਤਾਂ ਹੋਣੀ।
ਇਨ ਫਿਊਚਰ ਸਰ ਕੀ ਕਹੋਗੇ ਕਬਜ਼ਾ ਲੈਣ ਲਈ ਜ਼ਮੀਨ?
ਨਹੀਂ, ਇਨ ਫਿਊਚਰ ਹਾਲੇ ਹਾਲ ਦੀ ਘੜੀ ਤਾਂ ਅਸੀਂ ਆਪਣੇ ਪਹਿਲਾਂ ਇਹਨਾਂ ਦੇ ਕਰਮਚਾਰੀ ਜਿਹੜੇ ਵਿਚਾਰੇ ਪੱਟੜੇ ਆ, ਇਹਨਾਂ ਦੀ ਖਬਰ ਲੈਣ ਆਇਆ ਮੈਂ। ਐਡਮਿਨਿਸਟ੍ਰੇਸ਼ਨ ਕੋਲੋਂ ਇਹਨਾਂ ਦੀ ਕਰਾਂਗੇ, ਪਰਚੇ ਜਿਹੜੇ ਬਣਦੇ ਆ ਦਰਜ ਕੀਤੇ ਜਾਣ। ਬਾਕੀ ਜਿਹੜਾ ਸਿਸਟਮ ਸਾਡਾ ਅੱਗੇ ਆਲਰੇਡੀ ਹੈਗਾ, ਉਹਨੂੰ ਕੰਮ ਚਲਾਵਾਂਗੇ।
ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਅੱਜ ਸਾਨੂੰ ਨੀਅਰ ਅਬਾਊਟ 10 ਕੁ ਵਜੇ, 10 ਸਵਾ ਦਸ ਵਜੇ ਦੋਰਾਹੇ ਥਾਣੇ ਇਨਫੋਰਮੇਸ਼ਨ ਆਈ ਕਿ ਬਿਲਾਸਪੁਰ ਵਿੱਚ ਦੋ ਧਿਰਾਂ 'ਚ ਆਪਸ 'ਚ ਝਗੜਾ ਹੋਇਆ ਹੈ। ਉੱਥੇ ਜਾ ਕੇ ਜਦੋਂ ਮੌਕੇ 'ਤੇ ਪਤਾ ਲੱਗਿਆ ਤਾਂ ਇੱਥੇ ਕੋਈ ਆਪਣੇ SGPC ਅਤੇ ਜਿਹੜੇ ਉੱਥੇ ਮਹੰਤ ਰਹਿੰਦੇ ਨੇ, ਇਹਨਾਂ ਵਿੱਚ ਕੋਈ ਲੈਂਡ ਦਾ ਰੌਲਾ ਸੀਗਾ, ਜੋ ਕਿ ਹਜੇ ਮੈਟਰ ਹਾਈ ਕੋਰਟ ਚੱਲ ਰਿਹਾ ਹੈ। ਹਜੇ ਜਿਹੜੇ ਬੰਦੇ ਜ਼ਖਮੀ ਹੋਏ ਸੀ, ਉਹ ਹਜੇ ਹਸਪਤਾਲ ਦਾਖਲ ਨੇ ਤੇ MLR ਆਉਣ 'ਤੇ ਦੋਨਾਂ ਦੀਆਂ ਮਤਲਬ ਦੋਨਾਂ ਦੋਨਾਂ ਧਿਰਾਂ ਦੇ ਬਿਆਨ ਲਿੱਤੇ ਜਾਣਗੇ ਜੀ ਤੇ ਨੈਕਸਟ ਜੋ ਨੈਸੈਸਰੀ ਐਕਸ਼ਨ ਹੋਗਾ, ਉਹ ਲਿੱਤਾ ਜਾਵੇਗਾ।
ਉੱਥੇ ਹੀ ਦੋਹਾਂ ਧਿਰਾਂ ਦੇ ਜ਼ਖਮੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ।
ਜ਼ਮੀਨ ਮੈਂ ਜਿਸ ਤਰ੍ਹਾਂ ਹੁਣ ਦਿੱਤੇ ਆ ਬਿਆਨ ਪਹਿਲਾਂ, ਤੇ ਇਹ ਜ਼ਮੀਨ ਕੋਈ 200 250 ਸਾਲ ਪਹਿਲਾਂ ਇਹ ਮਹਾਰਾਜਾ ਸਾਹਿਬ ਸਿੰਘ ਨੇ ਦਾਨ ਕੀਤੀ ਸਾਡੇ ਬਜ਼ੁਰਗਾਂ ਨੂੰ, ਮਤਲਬ ਮਹੰਤਾਂ ਨੂੰ। ਉੱਥੇ ਜਗ੍ਹਾ ਤੇ ਸਮਾਧ ਬਣੀ ਹੋਈ ਆ, ਸਮਾਧ ਬਾਬਾ ਕੇਸਰਦਾਸ, ਜਿਹਦੇ ਨਾਂ ਤੇ ਲਿਖਤ ਵੀ ਹੋਈ ਆ। ਉਸ ਟਾਈਮ ਦੀ ਲਿਖਤ ਆ ਸਾਡੇ ਕੋਲ ਉਰਦੂ ਦੀਆਂ, ਠੀਕ ਹੈ, ਲਿਖਤਾਂ ਨੇ। ਤੇ ਇਹ ਅਚਾਨਕ ਹੀ ਆ ਕੇ ਪਤਾ ਨਹੀਂ 1950 ਜਾਂ 60 ਦੇ ਵਿੱਚ ਕਿਵੇਂ ਗੁਰੂ ਗ੍ਰੰਥ ਸਾਹਿਬ ਦਾ ਇਹ 'ਚ ਵਿਰਵਾ ਪੈਂਦਾ। ਉਸ ਤੋਂ ਬਾਅਦ ਇਹ ਦਾਅਵਾ ਕਰਦੇ ਆ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਇਹ ਜ਼ਮੀਨ ਹੈ ਤੇ ਇਹ ਸਾਡਾ ਮੰਜੀ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਜ਼ਮੀਨ। ਜਦੋਂ ਕਿ ਕੇਸ ਚੱਲੇ, ਕੇਸ ਅਸੀਂ ਜਿੱਤੇ, ਕਿਸੇ 'ਚ ਉਹ ਵੀ ਜਿੱਤੇ, ਕਿਸੇ ਅਸੀਂ ਕਿਤੇ, ਮਤਲਬ ਅਦਾਲਤ ਨੇ ਕੋਈ ਸਿੱਧਾ ਇਹਨਾਂ ਨੂੰ ਇਹ ਨਹੀਂ ਦਿੱਤਾ ਵੀ ਤੁਸੀਂ ਇਸ ਜ਼ਮੀਨ ਦੇ ਕਾਬਜ਼ ਹੋ, ਮਤਲਬ ਤੁਸੀਂ ਇਹਦੇ ਹੱਕਦਾਰ ਬਣ ਗਏ। ਤੇ ਨਾਲ ਕਿਰਪਾਨਾਂ ਲੈ ਕੇ ਆਏ ਸੀਗੇ ਜੀ ਤੁਸੀਂ, ਮਤਲਬ ਮੈਂ ਸਵੇਰੇ ਜਿਵੇਂ ਦੋਰਾਹੇ ਤੋਂ ਆਇਆ, ਪੂਰੀ ਨਾ ਗੱਡੀ ਉਹਨਾਂ ਨੇ ਭਰੀ ਹੋਈ ਸੀ ਡਾਂਗਾਂ ਦੀ।
ਔਰ ਟਾਕੂਏ, ਪਤਾ ਨਹੀਂ ਕੀ ਕੀ ਚੀਜ਼ਾਂ ਸੀਗੀਆਂ ਨਾਲ। ਜਿਹੜੀਆਂ ਕਿਰਪਾਨਾਂ ਉਹ ਕਹਿੰਦੇ ਨੇ ਅਸੀਂ ਚਲਾਈਆਂ, ਉਹ ਕਿਰਪਾਨਾਂ ਉਹਨਾਂ ਕੋਲ ਹੀ ਸੀਗੀਆਂ। ਸਾਡੇ ਬੰਦਿਆਂ ਨੇ ਉਲਟਾ ਫੜੀਆਂ ਨੇ ਉੱਥੋਂ ਤੇ ਉਹ ਸਾਡੇ ਉੱਤੇ ਇਲਜ਼ਾਮ ਲਗਾਤਾ ਵੀ ਤੁਸੀਂ ਕਿਰਪਾਨਾਂ ਲੈ ਕੇ ਆਏ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਅਚਾਨਕ ਅਸੀਂ ਕਿੱਥੋਂ ਉਹ ਕਿਰਪਾਨਾਂ ਲੈ ਆਏ।
ਐਲੀਗੇਸ਼ਨ ਲਾ ਰਹੇ ਕਿ ਪੈਟਰੋਲ ਪੰਪ ਬਣਾ ਕੇ ਰੱਖੇ ਹੋਏ ਸੀ ਸਾਡੇ ਤੇ।
ਦੱਸੋ ਜੀ ਕਿੱਥੇ ਚੱਲਿਆ? ਅਗਰ ਉਹਨਾਂ ਕੋਲ ਕੋਈ ਹੈਗਾ, ਅਗਰ ਉਹਨਾਂ ਕੋਲ ਵੀਡੀਓ ਹੈ, ਸਬੂਤ ਦੇਣ ਸਾਹਮਣੇ ਵੀ ਆਹ ਅਸੀਂ ਪੈਟਰੋਲ ਪੰਪ ਚਲਾਤੇ ਜੀ ਉਹਨਾਂ ਤੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਜਿਹੜੇ ਦੇਖੋ ਜੀ ਇਸ ਜਿਹੜੀ ਜ਼ਮੀਨ ਦੇ ਉੱਤੇ 6 ਪਰਿਵਾਰ ਨੇ ਸੇਵਾਦਾਰ, ਜਿਹੜੇ ਉੱਥੇ ਮੰਦਿਰ ਬਣਿਆ ਹੋਇਆ ਬਾਬੇ ਦਾ ਔਰ ਡੇਰਾ ਸਾਹਿਬ ਬਣਿਆ ਹੋਇਆ, ਉਹਦੀ ਸੇਵਾ ਕਰਦੇ ਨੇ। ਉਹਦੀ ਜ਼ਮੀਨ ਦੀ ਜੋ ਵੀ ਥੋੜ੍ਹੀ ਬਹੁਤ ਆਮਦਨ ਆਉਂਦੀ ਆ, ਪਿੰਡ ਦੇ ਖੜੇ ਨੇ ਵੀ ਕਿੰਨੀ ਕੁ ਆਮਦਨ ਹੋਊਗੀ, ਸਾਰਿਆਂ ਨੇ ਵੰਡ ਕੇ ਆਪਣਾ ਉਹਦੀ ਸੇਵਾ ਤੇ ਲਾ ਦਿੰਦੇ ਆ ਜ਼ਿਆਦਾਤਰ ਤਾਂ। ਠੀਕ ਹੈ, ਸਾਡਾ ਤਾਂ ਇਹ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹ ਤਾਂ ਕਦੇ ਵੀ ਚੱਕ ਕੇ ਆ ਜਾਂਦੇ ਨੇ ਆਪਣਾ ਕਿਉਂ।
ਮਸਲਾ ਕੁਛ ਨਹੀਂ ਜੀ, ਸਾਡੀ ਜ਼ਮੀਨ ਜਿਹੜੀ ਉਹ ਸਾਡੇ ਹੱਕ 'ਚ ਹੋਈ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ, ਸਾਰੇ ਫੈਸਲੇ ਸੰਸਥਾ ਦੇ ਹੱਕ 'ਚ ਨੇ। ਤੇ ਜ਼ਮੀਨ ਜਿਹੜੀ ਆ ਗੁਰਦੁਆਰਾ ਮੰਜੀ ਸਾਹਿਬ ਦੇ ਨਾਲ ਅਟੈਚ ਆ। ਅੱਜ ਦੀ ਇਹ ਤਾਂ ਹੈਗੀ ਸਾਡੀ ਆ, ਅਸੀਂ ਕੋਈ ਕਬਜ਼ਾ ਲੈਣ ਥੋੜ੍ਹਾ ਆਏ ਆ, ਅਸੀਂ ਤੇ ਆਪਣੀ ਜ਼ਮੀਨ ਨੂੰ ਵਾਹੁਣ ਆਏ। ਜੇ ਅੱਗੋਂ ਉਹ ਸਾਨੂੰ ਖਲੋਤਿਆਂ ਸਾਨੂੰ ਕਿਰਪਾਨਾਂ ਮਾਰੀਆਂ ਉਹਨਾਂ ਨੇ, ਰੱਜੇ ਨਸ਼ੇ ਦੇ ਨਾਲ ਉਹਨਾਂ ਨੇ ਕਿਰਪਾਨਾਂ ਚਲਾਈਆਂ, ਸਾਡੇ ਮੇਰੇ ਮੁਲਾਜ਼ਮ ਵੀ ਜ਼ਖਮੀ ਕੀਤੇ ਆ ਔਰ ਮੈਨੂੰ ਵੀ ਜ਼ਖਮੀ ਕੀਤਾ। ਉਹ ਪਿੰਡ ਦੇ ਹੈਗੇ ਨੇ, ਕੋਈ ਆਪਣੇ ਆਪ ਨੂੰ ਮਹੰਤ ਕਹਿੰਦੇ ਨੇ ਹਾਂਜੀ। ਤੇ ਉਹ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਹੋ ਗਿਆ, ਹਾਈ ਕੋਰਟ ਦਾ ਫੈਸਲਾ ਹੋ ਗਿਆ, ਨਾਲੇ ਗੁਰੂ ਗ੍ਰੰਥ ਸਾਹਿਬ ਦੇ ਨਾਮ ਜ਼ਮੀਨ ਹੈ, ਕੋਈ ਬੰਦੇ ਦੇ ਨਾਂ ਥੋੜ੍ਹਾ, ਕਿਸੇ ਦੇ ਨਾਂ ਨਾ ਨਿੱਜੀ ਹੈ ਕਿਸੇ ਦੀ। ਜਿੰਨੇ ਤੁਸੀਂ ਮੁਲਾਜ਼ਮ ਵੇਖਿਓ, ਕੋਈ ਨਿੱਜੀ ਥੋੜ੍ਹਾ ਆਏ ਨੇ, ਇਹ ਤਾਂ ਸੰਸਥਾ ਦੇ ਮੁਲਾਜ਼ਮ ਨੇ।
ਜਦੋਂ ਅੱਜ ਆਪਾਂ ਗਏ ਸੀ ਵਾਹੁਣ ਵਾਸਤੇ ਜੀ, ਕੋਈ ਪੁਲਿਸ ਫੋਰਸ ਨਾਲ ਸੀ ਜਾਂ ਆਪਣੀ ਟੀਮ ਸੀ?
ਜੀ। ਨਹੀਂ ਜੀ, ਪੁਲਿਸ ਫੋਰਸ ਸਾਡੇ ਨਾਲ ਨਹੀਂ ਸੀ।
ਤੇ ਫਿਰ ਕੀ ਹੋਇਆ, ਕੀ ਫਿਰ ਉੱਥੇ?
ਕੁਛ ਵੀ ਨਹੀਂ, ਉਹ ਗੱਲ ਪੈ ਗਏ ਜੀ। ਅਸੀਂ ਤੇ ਖਲੋਤੇ ਆ ਜੀ, ਅਸੀਂ ਤੇ ਜ਼ਮੀਨ ਦੇ ਵਿੱਚ ਵੀ ਨਹੀਂ ਵੜੇ, ਖਲੋਤੇ ਆ ਤੇ ਉਹ ਸਾਡੇ ਗਲ ਪੈ ਗਏ, ਕਿਰਪਾਨਾਂ ਮਾਰੀਆਂ ਸਾਨੂੰ, ਨੰਗੀਆਂ ਕਿਰਪਾਨਾਂ, ਰੱਜੇ ਨਸ਼ੇ ਦੇ ਨਾਲ। ਇਹ ਕੋਈ ਕਾਨੂੰਨ ਥੋੜ੍ਹਾ ਹੈ। ਮੰਗ ਪ੍ਰਸ਼ਾਸਨ ਤੋਂ ਇਹ ਹੈ ਵੀ ਸਾਡੀ ਜ਼ਮੀਨ ਸਾਨੂੰ ਦਿੱਤੀ ਜਾਵੇ ਇਹਨਾਂ ਤੋਂ ਲੈ ਕੇ, ਇਹਨਾਂ ਦੇ ਪਰਚੇ ਕੀਤੇ ਜਾਣ। ਇਹ ਗੁਰੂ ਰਾਮਦਾਸ ਨੂੰ ਸਮਰਪਿਤ ਹੋ ਕੇ ਜਿਹੜੀ ਆ ਇਹ ਪ੍ਰਸ਼ਾਸਨ ਨੂੰ ਇਹ ਸਾਰਾ ਕੁਝ ਕਰਨਾ ਚਾਹੀਦਾ। ਮੀਡੀਆ ਨੂੰ ਵੀ ਮੇਰੀ ਬੇਨਤੀ ਹੈ ਵੀ ਉਹ ਵੀ ਤਗੜੇ ਹੋ ਕੇ ਇਹ ਗੁਰੂ ਰਾਮਦਾਸ ਦੇ ਹੱਕ ਦੇ ਵਿੱਚ ਡਟਣ।